ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੋਲ ਮਿੱਟੀ ਦੇ ਬਾਵਿਆ, ਇਹ ਕਹਾਣੀ ਸਾਨੂੰ ਜਲਦੀ ਅਮਰ ਦੇਵਗਨ ਚੈਨਲ ਦੇ ਉੱਤੇ ਦੇਖਣ ਨੂੰ ਮਿਲੇਗੀ, ਜਿਸ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਹਨ। ਕਾਫੀ ਸਾਰੇ ਸ਼ੂਟ ਹੋ ਚੁੱਕੇ ਹਨ ਤੇ ਉਹਦੇ ਲਈ ਜਿੰਨੇ ਵੀ ਸੌਂਗਸ, ਟਿਊਨਸ, ਗਾਣੇ ਤਿਆਰ ਕਰਨੇ ਸੀ, ਉਹ ਤਿਆਰ ਹੋ ਰਹੇ ਹਨ। ਦੇਖਦੇ ਹਾਂ, ਜਿਵੇਂ ਹੀ ਬਾਕੀ ਵੀਡੀਓਸ ਇਮੋਸ਼ਨਲ ਤੇ ਬੜੀਆਂ ਹੀ ਧਮਾਕੇਦਾਰ ਹੁੰਦੀਆਂ ਸਨ ਤੇ ਇਹ ਵੀਡੀਓ ਵੀ ਉੱਦਾਂ ਹੀ ਜ਼ੋਰਦਾਰ ਹੋਣ ਵਾਲੀ ਹੈ, ਯਾਨੀ ਇਹ ਕਹਾਣੀ ਵੀ ਬਹੁਤ ਅੱਗੇ ਤੱਕ ਵਧਣ ਵਾਲੀ ਹੈ, ਜਿਸ ਦੇ ਵਿੱਚ ਕਾਫੀ ਸਾਰੀਆਂ ਇਮੋਸ਼ਨਲ ਚੀਜ਼ਾਂ ਤੇ ਕੁਝ ਚੰਗੀਆਂ ਵੀ ਔਰ ਬਹੁਤ ਵਧੀਆ ਹੋਣਗੀਆਂ। ਜਿਵੇਂ ਕਿ ਅਸੀਂ ਅਮਰ ਦੇਵਗਨ ਹੁਣਾਂ ਦੀਆਂ ਕਾਫੀ ਸਾਰੀਆਂ ਵੀਡੀਓਸ, ਵਲੋਗਸ, ਚੈਨਲਸ ਦੇਖੇ ਹਨ। ਉਹਨਾਂ ਨੇ ਇੱਕ ਹੋਰ ਵਲੋਗ ਪਾਇਆ ਸੀ, ਜਿਸ ਦੇ ਵਿੱਚ ਉਹ ਮਿੱਟੀ ਬੋਲ ਮਿੱਟੀ ਦੇ ਬਾਵਿਆਂ ਦੀਆਂ ਤਿਆਰੀਆਂ ਕਰ ਰਹੇ ਸਨ। ਬਾਕੀ ਅਸੀਂ ਸਾਰੇ ਅਗਲੀ ਵੀਡੀਓ ਲਈ ਬਹੁਤ ਹੀ ਜ਼ਿਆਦਾ ਐਕਸਾਈਟਿਡ ਹਾਂ ਤੇ ਜੇ ਤੁਸੀਂ ਵੀ ਐਕਸਾਈਟਿਡ ਹੋ, ਕਮੈਂਟ ਵਿੱਚ ਜ਼ਰੂਰ ਦੱਸ ਦੇਣਾ ਤੇ ਅੰਤ ਤੱਕ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਹੁਣ ਸਾਨੂੰ ਸਾਰਿਆਂ ਨੂੰ ਬਹੁਤ ਐਕਸਾਈਟਮੈਂਟ ਹੋਊਗੀ, ਆਖਿਰ ਇਹ ਵੀਡੀਓ ਕਦ ਆਏਗੀ। ਚਲੋ ਅਸੀਂ ਇਸ ਬੋਲ ਮਿੱਟੀ ਦੀਆਂ ਬਾਵਿਆਂ ਦਾ ਇੰਤਜ਼ਾਰ ਕਰਦੇ ਹਾਂ ਤੇ ਐਵੇਂ ਹੀ ਆਪਣੀ ਐਕਸਾਈਟਮੈਂਟ ਬਣਾਈ ਰੱਖਦੇ ਹਾਂ ਤੇ ਅਮਰ ਦੇਵਗਨ ਦੀਆਂ ਦੂਜੀਆਂ ਵੀਡੀਓਜ਼ ਨੂੰ ਇੰਜੋਏ ਕਰਦੇ ਹਾਂ। ਧੰਨਵਾਦ।